ਤੇ ਹੁਣ ਆਪਾਂ ਛੇਵੀਂ ਪੌੜੀ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੋ ਵਾਹਿਗੁਰੂ ਜੀ, ਇਹਦੇ ਵਿੱਚ ਵੀ, ਇਸ ਪੌੜੀ ਵਿੱਚ ਵੀ ਦੋ ਹੀ ਗੱਲਾਂ ਮੈਨੂੰ ਲੱਗਦੀਆਂ ਜਿਹੜੀਆਂ ਆਪਾਂ ਕਰ ਸਕਦੇ ਹਾਂ। ਇੱਕ ਤਾਂ ਵਿਣ ਕਰਮਾ ਕੇ ਮਿਲੈ ਲਈ, ਮਿਲੈ ਤੇ ਮਿਲੇ, ਇਹ ਮਿਲੈ ਪੜ੍ਹਨਾ ਮਤਲਬ ਮਿਲੇ ਨਹੀਂ ਪੜ੍ਹਨਾ, ਇੱਥੇ ਵੀ ਦੁਲਾਵਾਂ ਦਾ ਇਹ ਫਰਕ ਹੈ। ਦੂਸਰਾ ਹੈ ਜੇ ਇੱਕ ਗੁਰ ਕੀ ਸਿੱਖ ਸੁਣੀ। ਤੋ ਕਈ ਵਾਰੀ ਅਸੀਂ ਸਿੱਖ ਨੂੰ ਮਤਲਬ ਸਿੱਖ ਇਸ ਤਰ੍ਹਾਂ ਬੋਲਦੇ ਹਾਂ ਜਿਵੇਂ ਉਹਦੇ ਉੱਤੇ ਅੱਧਕ ਪਈ ਹੋਵੇ, ਉਸ ਤਰ੍ਹਾਂ ਨਹੀਂ ਬੋਲਣਾ। ਸਿੱਖ ਮਤਲਬ ਸਿੱਖਿਆ, ਤੋ ਕਹਿਣ ਤੋਂ ਮਤਲਬ ਸਿੱਖ ਦੇ ਉੱਤੇ ਜ਼ੋਰ ਨਹੀਂ ਦੇਣਾ, ਆਰਾਮ ਨਾਲ ਸਿੱਖ। ਠੀਕ ਹੈ ਜੀ।